ਬੇ.ਕਾਬੂ ਹੋਈ ਕਾਰ ਦਾ ਹੋਇਆ ਐਕਸੀਡੈਂਟ, ਉੱਡੇ ਪਰਖੱਚੇ। ਤਸਵੀਰਾਂ ਅਸੀਂ ਤੁਹਾਡੇ ਨਾਲ ਜਲਾਲਾਬਾਦ ਦੇ ਨਵੀਂ ਤਹਿਸੀਲ ਤੋਂ ਰੇਲਵੇ ਰੋਡ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬੀਤੀ ਦੇਰ ਰਾਤ ਇੱਕ ਕਾਰ ਬੇ.ਕਾਬੂ ਹੁੰਦੀ ਹੈ ਅਤੇ ਉਸ ਦਾ ਐਕਸੀਡੈਂਟ ਹੋਇਆ ਹੁੰਦਾ ਹੈ। ਦੱਸ ਦਈਏ ਕਿ ਪਹਿਲਾਂ ਇਹ ਸੀਵਰੇਜ ਦੇ ਢੱਕਣਾਂ ਦੇ ਨਾਲ ਟਕਰਾਉਂਦੀ ਹੈ ਅਤੇ ਬਾਅਦ ਦੇ ਵਿੱਚ ਖੰਭੇ 'ਚ ਵੀ ਜਾ ਵੱਜਦੀ ਹੈ, ਜਿਸ ਤੋਂ ਬਾਅਦ ਖੰਭੇ ਦੇ ਉੱਪਰ ਲੱਗੇ ਹੋਏ ਮੀਟਰ ਵੀ ਟੁੱਟੇ ਹੋਏ ਦਿਖਾਈ ਦੇ ਰਹੇ ਨੇ। ਉਸ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਕਾਰ ਦੇ ਕਿਸ ਤਰ੍ਹਾਂ ਪਰਖੱਚੇ ਉੱਡੇ ਹੋਏ ਦਿਖਾਈ ਦੇ ਰਹੇ ਨੇ। ਅਸੀਂ ਇਸ ਦੇ ਵਿੱਚ ਤੁਹਾਡੇ ਨਾਲ ਦੋ ਤਸਵੀਰਾਂ ਅਸੀਂ ਸਾਂਝੀਆਂ ਕਰਾਂਗੇ, ਪਰ ਉਸ ਤੋਂ ਪਹਿਲਾਂ ਤੁਸੀਂ ਵੇਖ ਸਕਦੇ ਹੋ ਕਿ ਜਿਸ ਖੰਭੇ ਦੇ ਵਿੱਚ ਟਕਰਾਈ ਆ ਅਤੇ ਉਹ ਖੰਭੇ ਤੇ ਲੱਗੇ ਹੋਏ ਮੀਟਰ ਵੀ ਟੁੱਟੇ ਹੋਏ ਦਿਖਾਈ ਦੇ ਰਹੇ ਨੇ। ਤਾਂ ਇਹ ਉਹ ਗੱਡੀ ਹੈ ਜਿਸ ਗੱਡੀ ਦਾ ਇਹ ਐਕਸੀਡੈਂਟ ਹੋਇਆ ਹੈ ਅਤੇ ਇਸ ਗੱਡੀ ਦੀਆਂ ਦੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਪਹਿਲੀ ਤਸਵੀਰ ਦੇ ਵਿੱਚ ਇਸ ਗੱਡੀ ਦਾ ਨੰਬਰ ਦਿਖਾਈ ਦੇ ਰਿਹਾ ਅਤੇ ਇਸ ਤੋਂ ਬਾਅਦ ਗੱਲ ਕਰ ਲਈਏ ਦੂਸਰੀ ਤਸਵੀਰ, ਤਾਂ ਦੂਸਰੀ ਤਸਵੀਰ ਦੇ ਵਿੱਚ ਇਸ ਗੱਡੀ ਦਾ ਨੰਬਰ ਦਿਖਾਈ ਨਹੀਂ ਦੇ ਰਿਹਾ, ਯਾਨੀ ਕਿ ਇਸ ਗੱਡੀ ਦੇ ਉੱਪਰੋਂ ਨੰਬਰ ਪਲੇਟ ਪੱਟ ਦਿੱਤੀ ਗਈ। ਆਖਰਕਾਰ ਕੀ ਕਾਰਨ ਹੋ ਸਕਦਾ ਹੈ ਕਿ ਇਸ ਗੱਡੀ ਦੇ ਉੱਪਰੋਂ ਨੰਬਰ ਪਲੇਟ ਪੱਟ ਦਿੱਤੀ ਗਈ ਅਤੇ ਉਸ ਤੋਂ ਬਾਅਦ ਟਰੈਕਟਰ ਨਾਲ ਟੋਚਨ ਪਾ ਕੇ ਇਸ ਗੱਡੀ ਨੂੰ ਲਿਜਾਇਆ ਗਿਆ? ਤਾਂ ਦੱਸ ਦਈਏ ਕਿ ਗੱਡੀ ਦੀ ਓਵਰ ਸਪੀਡ ਵੀ ਕਾਰਨ ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਅ, ਨਸ਼ੇ ਦੀ ਹਾਲਤ ਦੇ ਵਿੱਚ ਸਨ ਅਤੇ ਗੱਡੀ ਓਵਰ ਸਪੀਡ ਸੀ। ਇਹ ਕਹਿਣਾ ਹੈ ਪੁਲਿਸ ਪ੍ਰਸ਼ਾਸਨ, ਜੋ ਕਿ ਉਸ ਸਮੇਂ ਮੌਕੇ ਤੇ ਪਹੁੰਚਿਆ ਹੈ ਅਤੇ ਅਗਲੀ ਕਾਰਵਾਈ ਦੀ ਗੱਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਹ ਤਸਵੀਰਾਂ ਜੋ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਇਹ ਤਸਵੀਰਾਂ ਜਲਾਲਾਬਾਦ ਦੇ ਨਵੀਂ ਤਹਿਸੀਲ ਤੋਂ ਰੇਲਵੇ ਰੋਡ ਦੀਆਂ ਤਸਵੀਰਾਂ ਨੇ, ਜਿਸ ਜਗ੍ਹਾ ਤੇ ਇਹ ਐਕਸੀਡੈਂਟ ਹੋਇਆ ਅਤੇ ਇਸ ਐਕਸੀਡੈਂਟ ਦੇ ਅੰਦਰ ਇੱਕ ਮੋਟਰਸਾਈਕਲ ਵੀ ਲਪੇਟ ਦੇ ਵਿੱਚ ਆਉਂਦਾ ਹੈ, ਜਿਸ ਤੋਂ ਬਾਅਦ ਇਹ ਮੋਟਰਸਾਈਕਲ ਪੂਰੀ ਤਰ੍ਹਾਂ ਡੈਮੇਜ ਹੋ ਜਾਂਦਾ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਉਸ ਗੱਡੀ ਦੀਆਂ ਨੇ ਜਿਸ ਗੱਡੀ ਦਾ ਐਕਸੀਡੈਂਟ ਹੋਇਆ ਅਤੇ ਗੱਡੀ ਵੀ ਪੂਰੀ ਤਰ੍ਹਾਂ ਜਿਹੜੀ ਡੈਮੇਜ ਦਿਖਾਈ ਦੇ ਰਹੀ ਹੈ। ਗੱਡੀ ਦੇ ਟਾਇਰ ਫਟੇ ਹੋਏ ਦਿਖਾਈ ਦੇ ਰਹੇ ਨੇ, ਤਾਂ ਏਅਰ ਬੈਗ ਖੁੱਲੇ ਹੋਏ ਵੀ ਦਿਖਾਈ ਦੇ ਰਹੇ ਨੇ। ਬਾਕੀ ਕੀ ਕੁਝ ਕਿਹਾ ਹੈ ਪੁਲਿਸ ਪ੍ਰਸ਼ਾਸਨ ਨੇ, ਆਓ ਸੁਣਦੇ ਹਾਂ। ਹਾਂਜੀ ਸਰ, ਕਿੱਦਾਂ ਹੋਇਆ ਇਹ ਐਕਸੀਡੈਂਟ? ਲੱਗਿਆ ਜੀ ਕੁਝ ਪਤਾ ਜੀ?
ਇਹ ਸਰ ਨਾ ਸਾਨੂੰ ਫੋਨ ਗਿਆ ਸੀਗਾ ਤੇ ਅਸੀਂ ਹੁਣ ਇੱਥੇ ਪਹੁੰਚੇ ਹਾਂ ਤੇ ਉਹ ਜਿਹੜਾ ਮੁੰਡਾ ਸੀਗਾ, ਜਿਹੜਾ ਗੱਡੀ ਚਲਾਉਂਦਾ ਸੀਗਾ, ਉਹ ਇਹ ਦੱਸ ਰਹੇ ਨੇ ਵੀ ਨਸ਼ੇ ਦੀ ਹਾਲਤ 'ਚ ਸੀਗਾ।
ਜੀ। ਜੀ, ਡਰਿੰਕ ਕੀਤੀ ਹੋਈ ਸੀ?
ਉਹ ਹਾਂ, ਡਰਿੰਕ ਕੀਤੀ ਹੋਈ ਸੀ, ਪਤਾ ਨਹੀਂ ਡਰਿੰਕ ਕੀਤੀ ਹੈ ਕੋਈ ਵੈਸੇ ਕੋਈ ਨਸ਼ਾ ਹੋਰ ਖਾਧਾ।
ਜੀ।
ਤੇ ਉਹਨੂੰ ਹੁਣ ਸ਼ਿਵਾਲਿਕ ਹਸਪੀਟਲ ਲੈ ਕੇ ਚਲੇ ਗਏ ਨੇ ਤੇ ਹੁਣ ਬਾਕੀ ਕਾਰਵਾਈ ਕਰਾਂਗੇ ਜੋ।
ਜਿਹੜੀ ਬਾਈਕ 'ਚ ਵੱਜਿਆ ਕੋਈ ਬਾਈਕ, ਉਹਨਾਂ ਦੀ ਬਚਤ ਰਹੀ ਹੈ?
ਬਾਈਕ ਤਾਂ ਇੱਥੇ ਵੈਸੇ ਹੀ ਖੜੀਆਂ ਸੀਗੀਆਂ, ਕਿਉਂਕਿ ਮੁੰਡਿਆ ਜਿਮ ਹੈ ਨਾ ਨਾਲ, ਤੇ ਉਹ ਜਿਮ ਕਰਦੇ ਸੀਗੇ, ਬਾਈਕ ਖੜੇ ਸੀਗੇ ਇੱਥੇ ਤੇ ਚਲੋ ਇੰਨਾ ਬਚਾਅ ਹੋ ਗਿਆ।
ਅੱਛਾ ਜੀ। ਹਾਂਜੀ।
ਤੇ ਬਾਈਕ ਓਵਰ ਸਪੀਡ ਸੀਗੀ।
ਗੱਡੀ ਕੋਈ ਓਵਰ ਸਪੀਡ ਸੀ ਜਾਂ ਕੋਈ?
ਹਾਂ।
ਤਾਂ ਹੁਣ ਅੱਗੇ ਦੀ ਕੀ ਕਾਰਵਾਈ ਕਿਸ ਤਰ੍ਹਾਂ ਦੀ ਕੀਤੀ?
ਅੱਗੇ ਕਾਰਵਾਈ ਜੋ ਬਣੇਗੀ ਕਰਾਂਗੇ। ਹਾਂਜੀ।